ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਕਲੈਕਸ਼ਨਾਂ ਮੈਂ ਹੈਵੀ ਵੈਡਿੰਗ ਸਪੈਸ਼ਲ ਲੈ ਕੇ ਆਈ ਹਾਂ। ਵੀਡੀਓ ਨੂੰ ਫੁੱਲ ਵਾਚ ਕਰਨਾ, ਮੈਂ ਕੋਸ਼ਿਸ਼ ਕਰਾਂਗੀ ਕਿ ਸਭ ਦੀ ਡਿਟੇਲ ਡਿਸਕ੍ਰਿਪਸ਼ਨ ਮੈਂ ਦੱਸ ਦਿਆਂ। ਫਸਟ ਕਲੈਕਸ਼ਨ ਤੁਹਾਨੂੰ 2550 ਦੇ ਵਿੱਚ ਪਿਓਰ ਸ਼ਿਮਰ ਦਾ ਸੂਟ ਮਿਲੇਗਾ। ਦੁਪੱਟਾ ਇਹਦਾ ਔਰਗੈਂਜ਼ਾ ਦਾ ਆਏਗਾ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ। ਬਹੁਤ ਪਿਆਰੇ ਰੰਗ ਨੇ, ਸੋਹਣੇ ਰੰਗ ਨੇ, ਡਿਜ਼ਾਈਨ ਬਹੁਤ ਪਿਆਰਾ ਬਣਿਆ। ਚਾਰ ਰੰਗਾਂ ਨਾਲ ਇਹ ਸੂਟ ਆਏਗਾ। ਇਹ ਵਾਲਾ ਸੂਟ ਜਿਹੜਾ ਹੈ ਤੁਹਾਨੂੰ ਸਿੰਗਲ ਕਲਰ ਦੇ ਵਿੱਚ ਮਿਲੇਗਾ। ਕ੍ਰਸ਼ ਟਿਸ਼ੂ ਇਹਦਾ ਫੈਬਰਿਕ ਹੈ। ਪ੍ਰਾਈਸ ਇਹਦਾ 2700 ਰੁਪਏ ਹੈ। ਕਲਰ ਇਹਦੇ ਵਿੱਚ ਤੁਹਾਨੂੰ ਸਿੰਗਲ ਹੀ ਮਿਲੇਗਾ। ਇਹ ਵਾਲੇ ਨਿਊ ਸੂਟ ਆਏ ਨੇ, ਬਹੁਤ ਪਿਆਰੇ ਨੇ। ਆਫ ਵਾਈਟ ਸ਼ਰਟ ਮਿਲੇਗੀ, ਦੁਪੱਟਾ ਤੇ ਬਾਟਮ ਦਾ ਕਲਰ ਸੇਮ ਆਏਗਾ। ਤਿੰਨ ਰੰਗਾਂ ਵਿੱਚ ਆਏਗਾ। ਹੈਂਡ ਵਰਕ ਵਾਲੀ ਕਲੈਕਸ਼ਨ ਹੈ। ਨਾਲ ਘੇਰੇ ਤੇ ਤੁਹਾਨੂੰ ਜਿਹੜੀ ਪਰਲਸ ਵਾਲੀ ਲੈਸ ਅੱਜਕੱਲ੍ਹ ਬਹੁਤ ਟ੍ਰੈਂਡ ਕਰ ਰਹੀ ਹੈ, ਉਹ ਵਾਲੀ ਲੱਗੀ ਮਿਲੇਗੀ। ਸ਼ਰਟ ਜਿਹੜੀ ਆਏਗੀ ਉਹ ਪਿਓਰ ਸ਼ਿਮਰ ਦੀ ਆਏਗੀ। ਦੁਪੱਟਾ ਤੁਹਾਨੂੰ ਇਹਦੇ ਨਾਲ ਚਿਨੌਨ ਦਾ ਮਿਲੇਗਾ। ਫੋਰ ਸਾਈਡਡ ਲੈਸ ਲੱਗੀ ਹੋਈ ਹੈ ਤੇ ਵੀ ਨੈਕ ਨਾਲ ਮਿਲੇਗਾ ਤੇ ਬਾਟਮ ਇਹਦਾ ਜਿਹੜਾ ਆਏਗਾ ਉਹ ਸ਼ੈਂਟੂਨ ਦਾ ਆਏਗਾ। 1650 ਰੁਪਏ ਫ੍ਰੀ ਸ਼ਿਪਿੰਗ ਚਾਰਜਸ ਇਹਦਾ ਰੇਟ ਹੈ। 1650 ਦੇ ਵਿੱਚ ਤੁਹਾਨੂੰ ਇਹ ਪਾਰਟੀ ਵੇਅਰ ਲੁੱਕ ਵਾਲਾ ਬਹੁਤ ਹੀ ਪਿਆਰਾ ਸ਼ਿਮਰ ਦਾ ਸੂਟ ਮਿਲੇਗਾ। ਨਾਲ ਦੁਪੱਟਾ ਬਹੁਤ ਪਿਆਰਾ ਹੈ। ਵੈਡਿੰਗ ਸਪੈਸ਼ਲ ਲਈ ਹੈ। ਜਿਹੜੇ ਬਹੁਤ ਜ਼ਿਆਦਾ ਹੈਵੀ ਸੂਟ ਨਹੀਂ ਵੀਅਰ ਕਰਦੇ, ਉਹਨਾਂ ਲਈ ਬਹੁਤ ਪਿਆਰਾ ਤੇ ਸੋਹਣਾ ਆਰਟੀਕਲ ਹੈ। ਸਲੀਵਸ ਤੇ ਵੀ ਵਰਕ ਆਏਗਾ। ਘੇਰੇ ਦੇ ਉੱਪਰ ਬਹੁਤ ਪਿਆਰਾ ਪਰਲਸ ਵਾਲੀ ਜਿਹੜੀ ਲੈਸ ਲੱਗੀ ਹੁੰਦੀ ਉਹ ਲੱਗੀ ਹੋਈ ਹੈ ਤੇ ਸਲੀਵਸ ਤੇ ਵੀ ਤੁਹਾਨੂੰ ਸੇਮ ਉਵੇਂ ਦੀ ਜਿਹੜੀ ਲੈਸ ਹੈ ਲੱਗੀ ਮਿਲੇਗੀ। ਤਿੰਨ ਰੰਗਾਂ ਨਾਲ ਸੂਟ ਆਏਗਾ। ਵੀ ਗਲਾ ਆਏਗਾ ਇਹਦਾ। ਅੱਜ ਕੱਲ੍ਹ ਕਾਫੀ ਟ੍ਰੈਂਡ ਵਿੱਚ ਹੈ ਵੀ ਨੈਕ। ਘੇਰੇ ਤੇ ਵੀ ਵਰਕ ਹੈ, ਗਲੇ ਤੇ ਵੀ ਵਰਕ ਹੈ। ਪ੍ਰਾਈਸ ਇਹਦਾ ਸਿਰਫ ਤੇ ਸਿਰਫ 1650 ਹੈ। ਅਗਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਦਿੱਤਾ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਓਪਨ ਕਰਕੇ, ਫੋਲਡ ਕਰਕੇ, ਹਰ ਤਰ੍ਹਾਂ ਨਾਲ ਇਹ ਤੁਹਾਨੂੰ ਜਿਹੜੇ ਇੱਥੇ ਸੂਟ ਨੇ ਮੈਂ ਦਿਖਾ ਦਿੱਤੇ ਨੇ। ਐ ਵਾਲੇ ਵੀ ਗਲੇ ਤੇ ਵਰਕ ਵਾਲੇ ਸੂਟ ਆਉਣਗੇ। ਪੰਜਾਬੀ ਸਟਾਈਲ ਦਾ ਸੂਟ ਹੈ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ ਤੇ ਚਾਰੋਂ ਰੰਗ ਬਹੁਤ ਪਿਆਰੇ ਨੇ, ਵੈਡਿੰਗ ਸਪੈਸ਼ਲ ਨੇ। ਦੁਪੱਟਾ ਬਹੁਤ ਪਿਆਰਾ ਹੈ। ਇਹਦੇ ਵਿੱਚ ਤੁਹਾਨੂੰ ਸ਼ਿਫੋਨ ਦਾ ਦੁਪੱਟਾ ਮਿਲੇਗਾ। ਸ਼ਰਟ ਜਿਹੜੀ ਹੈ ਸ਼ਿਮਰ ਨਾਲ ਆਏਗੀ ਤੇ ਹੈਂਡ ਵਰਕ ਹੈ ਤੇ ਸਲੀਵਸ ਤੇ ਵੀ ਵਰਕ ਆਏਗਾ। ਪਿਓਰ ਉਪਾੜਾ ਦਾ ਜਿਹੜਾ ਤੁਹਾਨੂੰ ਬਾਟਮ ਮਿਲੇਗਾ ਤੇ ਉਹਦੇ ਤੇ ਵੀ ਵਰਕ ਮਿਲੇਗਾ ਤੁਹਾਨੂੰ, ਜਿਹੜਾ ਕਿ ਇੱਥੇ ਅਸੀਂ ਸਾਈਡ ਤੇ ਰੱਖ ਕੇ ਦਿਖਾਇਆ ਹੋਇਆ। ਦੁਪੱਟਾ ਸ਼ਿਫੋਨ ਦਾ ਆਏਗਾ, ਪਿਓਰ ਸ਼ਿਫੋਨ ਦਾ ਆਏਗਾ। ਰੰਗ ਇਹਦੇ ਵਿੱਚ ਚਾਰ ਆਉਣਗੇ। ਲਵੈਂਡਰ ਟੋਨ ਵਿੱਚ ਆਏਗਾ, ਮਹਿੰਦੀ ਕਲਰ ਆਏਗਾ, ਗਾਜਰੀ ਟੋਨ ਹੈ ਤੇ ਮਸਟਰਡ ਟੋਨ।
ਚਾਰ ਰੰਗ, ਚਾਰੋਂ ਦੇ ਰੰਗ ਬਹੁਤ ਪਿਆਰੇ ਨੇ। ਜਿਹੜਾ ਨਾਲ ਐਮਬਰੋਇਡਰੀ ਦੇ ਵਿੱਚ ਕੰਟਰਾਸਟ ਬਣਾਇਆ ਗਿਆ, ਬਹੁਤ ਸੋਹਣਾ ਹੈ। ਰੇਟ ਇਹਦਾ 2600 ਰੁਪਏ ਆ। ਪਿਓਰ ਸ਼ਿਮਰ ਦੀ ਸ਼ਰਟ ਹੈ, ਹੈਂਡ ਵਰਕ ਨਾਲ ਕਲੈਕਸ਼ਨ ਆਏਗੀ ਤੇ ਘੇਰੇ ਤੇ ਇਹਦੇ ਵੀ ਤੁਹਾਨੂੰ ਜਿਹੜੀ ਉਹ ਪਰਲਸ ਵਾਲੀ ਲੈਸ ਜਿਹੜੀ ਲੱਗੀ ਦਿਖਾਈ ਦੇਗੀ, ਬਹੁਤ ਪਿਆਰੀ ਹੈ। ਸਲੀਵਸ ਤੇ ਵਰਕ ਆਏਗਾ, ਬਾਟਮ ਤੇ ਵਰਕ ਆਏਗਾ, ਦੁਪੱਟਾ ਵੀ ਬਹੁਤ ਪਿਆਰਾ ਹੈ। ਮਹਿੰਦੀ ਕਲਰ ਹੋ ਗਿਆ, ਮਸਟਰਡ ਹੋ ਗਿਆ, ਗਾਜਰੀ ਟੋਨ ਤੇ ਲਵੈਂਡਰ, ਜਿਹੜੇ ਅੱਜ ਕੱਲ੍ਹ ਕਲਰ ਟ੍ਰੈਂਡ ਕਰ ਰਹੇ ਨੇ, ਉਹ ਸਾਰੇ ਕਲਰ ਇੱਥੇ ਅੱਜ ਇਸ ਕਲੈਕਸ਼ਨ ਵਿੱਚ ਹੈ ਨੇ। ਬਾਕੀ ਤੁਸੀਂ ਅਗਰ ਕੋਈ ਸੂਟ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ ਹੈ ਆਪਣਾ 6239245750। ਉਸ ਨੰਬਰ 'ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ। ਬੁਟੀਕ ਸਟਾਈਲ ਦਾ ਕਲੈਕਸ਼ਨ ਦਾ ਸੂਟ ਆਏਗਾ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਤਿੰਨ, 3000 ਰੁਪਏ ਦਾ ਰੇਟ ਹੈ। ਵੈਲਵਟ ਦੀ ਸ਼ਰਟ ਵਾਲਾ ਆਏਗਾ, ਦੁਪੱਟਾ ਨਾਲ ਬੜਾ ਪਿਆਰਾ ਕੰਟਰਾਸਟ ਕੀਤਾ ਗਿਆ। 2225 ਦੇ ਵਿੱਚ ਤੁਹਾਨੂੰ ਬੁਟੀਕ ਵਾਲਾ ਸੂਟ ਮਿਲੇਗਾ। ਫੈਬਰਿਕ ਬਹੁਤ ਪਿਆਰਾ ਹੈ, ਉਪਾੜਾ ਸਿਲਕ ਦਾ, ਸਿੰਗਲ ਕਲਰ ਆਪਸ਼ਨ ਹੈ। ਇਹਨਾਂ ਸੂਟਾਂ ਵਿੱਚ ਮੋਸਟਲੀ ਤੁਹਾਨੂੰ ਜਿਹੜੇ ਕਿ ਸਿੰਗਲ ਸਿੰਗਲ ਕਲਰ ਆਪਸ਼ਨ ਵਾਲੀਆਂ ਕਲੈਕਸ਼ਨਾਂ ਮਿਲਣਗੀਆਂ। 2600 ਦੇ ਵਿੱਚ ਸ਼ਿਮਰ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ, ਸਿੰਗਲ ਕਲਰ ਹੈ। ਸ਼ਿਮਰ ਅੱਜ ਕੱਲ੍ਹ ਕਾਫੀ ਟ੍ਰੈਂਡ ਕਰ ਰਿਹਾ, ਇਸ ਲਈ ਕਾਫੀ ਕਲੈਕਸ਼ਨਾਂ ਨੇ ਜਿਹੜੀਆਂ ਸ਼ਿਮਰ ਦੇ ਵਿੱਚ ਆਉਣਗੀਆਂ। 2550 ਦੇ ਵਿੱਚ ਤੁਹਾਨੂੰ ਸ਼ਿਮਰ ਦਾ ਸੂਟ ਮਿਲੇਗਾ। ਕੁਛ ਕਲੈਕਸ਼ਨਾਂ ਇੱਧਰ ਉੱਧਰ ਹੋ ਗਈਆਂ ਨੇ, ਉਹਨਾਂ ਦੇ ਲਈ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰ ਲੈਣਾ, ਪਤਾ ਚੱਲ ਜਾਏਗਾ। ਔਰਗੈਂਜ਼ਾ ਸ਼ਰਟ ਵਿੱਚ ਨਾਲ ਬਹੁਤ ਪਿਆਰਾ ਵਰਕ, ਥ੍ਰੈਡ ਵਰਕ ਬਹੁਤ ਪਿਆਰਾ ਹੈ। ਜਿਨ੍ਹਾਂ ਨੂੰ ਥ੍ਰੈਡ ਵਰਕ ਪਸੰਦ ਹੁੰਦਾ, ਉਹਨਾਂ ਲਈ ਸਪੈਸ਼ਲ ਕਲੈਕਸ਼ਨ ਹੈ। ਇਹਦੇ ਵਿੱਚ ਤੁਹਾਨੂੰ ਕਰੇਪ ਦਾ ਡਿਜੀਟਲ ਪ੍ਰਿੰਟ ਵਾਲਾ ਬਹੁਤ ਪਿਆਰਾ ਮਿਰਰ ਵਰਕ ਲੱਗ ਹੋਇਆ ਹੈ, ਸਾਈਡਾਂ ਤੇ ਲੈਸ ਲੱਗੀ ਹੈ, ਉਹ ਮਿਲੇਗੀ। ਪ੍ਰਾਈਸ ਇਹਦਾ 1900 ਹੈ। ਸ਼ੈਂਟੂਨ ਦਾ ਤੁਹਾਨੂੰ ਬਾਟਮ ਮਿਲੇਗਾ। ਦੋ ਰੰਗ ਨੇ, ਇੱਕ ਤਾਂ ਗ੍ਰੇ ਡਾਰਕ ਹੋ ਗਿਆ ਤੇ ਇੱਕ ਇਹਦਾ ਮਸਟਰਡ ਹੋ ਗਿਆ। ਥ੍ਰੈਡ ਵਰਕ ਵਾਲਾ, ਬਹੁਤ ਪਿਆਰਾ ਥ੍ਰੈਡ ਵਰਕ ਹੋਇਆ, ਗਲਾ ਬਹੁਤ ਪਿਆਰਾ ਬਣਿਆ, ਡਿਜ਼ਾਈਨਰ ਲੁੱਕ ਵਾਲਾ ਗਲਾ ਇਹਦਾ। ਬਾਕੀ ਤੁਸੀਂ ਅਗਰ ਕੋਈ ਵੀ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਨੰਬਰ ਮੈਂ ਆਪਣਾ ਐਡ ਕੀਤਾ ਹੋਇਆ। ਕੋਈ ਵੀ ਕੁਐਰੀ, ਅਗਰ ਸੂਟ ਬਾਈ ਕਰਨਾ ਜਾਂ ਹੋਰ ਜੇਕਰ ਮੈਂ ਕਿਸੇ ਸੂਟ ਦੀ ਡਿਟੇਲ ਇੱਥੇ ਦੱਸਣਾ ਭੁੱਲ ਜਾਂਦੀ ਹਾਂ ਜਾਂ ਰਹਿ ਜਾਂਦੀ ਹੈ, ਤਾਂ ਤੁਸੀਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸੂਟ ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਮੈਂ ਐਡ ਕੀਤੇ ਨੇ, ਸਾਰੇ ਟੋਟਲੀ ਸਾਰੇ ਹੀ ਸੂਟ ਅਵੇਲੇਬਲ ਨੇ। ਰੇਟ ਮੈਂ ਮੋਸਟਲੀ ਸਭ ਦਾ ਦੱਸ ਦਿੱਤਾ ਹੈ। ਇਹ ਜਿਹੜੇ ਹੁਣ ਇਸ ਵੇਲੇ ਸਕਰੀਨ 'ਤੇ ਤੁਹਾਡੇ ਸੂਟ ਚੱਲ ਰਹੇ ਨੇ, ਬਹੁਤ ਪਿਆਰੇ ਵਰਕ ਦੇ ਨਾਲ ਆਉਣਗੇ। ਆਫ ਵਾਈਟ ਇਹਨਾਂ ਦੀ ਸ਼ਰਟ ਆਏਗੀ, ਦੁਪੱਟਾ ਬਹੁਤ ਪਿਆਰਾ ਡਿਜ਼ਾਈਨਰ ਲੁੱਕ ਵਾਲਾ ਆਏਗਾ। ਰੰਗ ਇਹਦੇ ਵਿੱਚ ਮੇਰੇ ਕੋਲ ਚਾਰ ਨੇ। ਦੁਪੱਟਾ ਤੁਹਾਨੂੰ ਨਾਲ ਸਾਈਡ 'ਤੇ ਖੋਲ੍ਹ ਕੇ ਦਿਖਾ ਦਿੱਤਾ ਹੈ ਤਾਂ ਕਿ ਕਿਸੇ ਨੂੰ ਵੀ ਕੋਈ ਕਨਫਿਊਜ਼ਨ ਨਾ ਰਹੇ ਕਿ ਦੁਪੱਟਾ ਐਗਜ਼ੈਕਟਲੀ ਕਿਵੇਂ ਦਾ ਆਏਗਾ। ਬਾਟਮ ਸ਼ੈਂਟੂਨ ਦਾ ਇਹਦਾ ਪਲੇਨ ਆਏਗਾ, ਸ਼ਿਮਰ ਦਾ ਡਿਜ਼ਾਈਨਰ ਹੈਂਡ ਵਰਕ ਵਾਲਾ ਇਹਦਾ ਸੂਟ ਆਏਗਾ।
ਬਾਕੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ ਜਾਂ ਸੂਟ ਬਾਈ ਕਰਨਾ ਚਾਹੁੰਦੇ ਹੋ ਜਾਂ ਫਿਰ ਸਟੇਟਸ ਦੇਖਣਾ ਚਾਹੁੰਦੇ ਹੋ, ਤਾਂ ਮੈਂ ਨੰਬਰ ਆਪਣਾ 6239245750 ਦਿੱਤਾ ਆ। ਇਹ ਪਿਓਰ ਸ਼ਿਮਰ ਦੇ ਸੂਟ ਆਉਣਗੇ, ਚਾਰ ਪੰਜ ਰੰਗ ਇਹਦੇ ਵਿੱਚ ਹੈਗੇ ਨੇ। ਹੈਂਡ ਵਰਕ ਆਏਗਾ, ਘੇਰੇ ਤੇ ਬੜੀ ਵਧੀਆ ਲੈਸ ਲੱਗੀ ਆ। 2750 ਰੁਪਏ ਦਾ ਰੇਟ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਦੁਪੱਟਾ ਬਹੁਤ ਪਿਆਰਾ ਹੈ। ਰੰਗ ਇਹਦੇ ਵਿੱਚ ਮੇਰੇ ਕੋਲ ਪੰਜ ਨੇ ਤੇ ਬਹੁਤ ਸੋਹਣੇ ਰੰਗ ਨੇ, ਡਿਜ਼ਾਈਨ ਬੜੇ ਪਿਆਰੇ ਨੇ। ਇਹ ਜਿਹੜਾ ਸੂਟ ਹੈ ਕਈ ਰੇਟਾਂ ਵਿੱਚ ਆਉਂਦਾ ਏ। ਇਹਦੇ ਅੱਜ ਫਿਲਹਾਲ ਇਹਦੇ ਵਿੱਚ ਜਿਹੜੇ ਪਹਿਲਾਂ ਇਹ ਸਿਰਫ ਤੇ ਸਿਰਫ ਮਸਟਰਡ ਕਲਰ ਵਿੱਚ ਹੀ ਆਇਆ ਸੀ, ਜਿਹੜਾ ਔਰੇਂਜ ਸ਼ੇਡ ਵਿੱਚ ਹੁੰਦਾ, ਬਟ ਹੁਣ ਇਹ ਕਾਫੀ ਹੋਰ ਰੰਗਾਂ ਵਿੱਚ ਵੀ ਆ ਗਿਆ ਅਤੇ ਤੁਸੀਂ ਦੇਖ ਸਕਦੇ ਹੋ ਕਿ ਰੰਗ ਕਿੰਨੇ ਪਿਆਰੇ ਸੋਹਣੇ ਸਾਰੇ ਹੀ ਇੱਥੇ ਜਿੰਨੇ ਵੀ ਸ਼ੋਅ ਹੋ ਰਹੇ ਨੇ। ਇਹਨਾਂ ਦਾ ਰੇਟ ਜਿਹੜਾ ਹੈ ਉਹ 1430 ਰੁਪਏ ਆ। ਰੰਗ ਇਹਦੇ ਵਿੱਚ ਕਾਫੀ ਹੈਗੇ ਨੇ, ਬਹੁਤ ਪਿਆਰਾ ਬ੍ਰਾਈਡਲ ਲੁੱਕ ਵਾਲਾ ਇਹ ਸੂਟ ਹੈ। ਕਰੇਪ ਟਰੈਂਡ ਕਰ ਰਹੀ ਹੈ, ਇਸ ਲਈ ਅੱਜ ਕੱਲ੍ਹ ਕਰੇਪ 'ਤੇ ਕਾਫੀ ਸੂਟ ਆ ਰਹੇ ਨੇ। ਇਹ ਵੀ 5 ਮੀਟਰ ਦਾ ਤੁਹਾਨੂੰ ਪਿਓਰ ਕਰੇਪ ਦਾ ਸੂਟ ਸਿੰਗਲ ਕਲਰ ਵਿੱਚ 1000 ਰੁਪਏ ਦੇ ਵਿੱਚ ਮਿਲੇਗਾ। ਦੁਪੱਟਾ ਬੜਾ ਪਿਆਰਾ ਹੈ, ਬਾਟਮ 'ਤੇ ਵੀ ਵਰਕ ਆਏਗਾ, ਸਿੰਗਲ ਕਲਰ ਹੈ, ਪਰਪਲ ਟੋਨ ਜਿਹੜੀ ਹੁੰਦੀ ਹੈ, ਪਰਪਲ ਕਲਰ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲੇਗਾ। ਬਲੈਕ ਕਲਰ ਦੇ ਵਿੱਚ 950 ਦੇ ਸਿੰਗਲ ਕਲਰ ਮਸਲੀਨ ਦੇ ਨਾਲ ਆਏਗਾ, ਥਰੈਡ ਵਰਕ ਹੈ, ਕਿਉਂਕਿ ਕੁਛ ਕੁਛ ਐਸੇ ਹੁੰਦੀਆਂ ਨੇ ਭੈਣਾਂ ਜਿਨ੍ਹਾਂ ਨੂੰ ਸਿਰਫ ਥਰੈਡ ਵਰਕ ਦਾ ਹੀ ਜਿਹੜਾ ਕੰਮ ਪਸੰਦ ਆਉਂਦਾ। ਇਹ ਤੁਹਾਨੂੰ ਆ ਗਿਆ ਖੀਨ ਖਾਬ ਵਿੱਚ, ਕਿਉਂਕਿ ਅੱਜ ਕੱਲ੍ਹ ਬਹੁਤ ਟਰੈਂਡ ਕਰ ਰਿਹਾ ਔਨਲਾਈਨ ਸਾਰੀ ਸਾਈਟਸ 'ਤੇ ਖੀਨ ਖਾਬ ਖੀਨ ਖਾਬ ਹੋਈ ਪਈ ਹੈ। ਖੀਨ ਖਾਬ ਦੇ ਸੂਟ ਆਏ ਨੇ, ਰੰਗ ਬਹੁਤ ਪਿਆਰੇ ਨੇ। ਮੋਸਟਲੀ ਕਲਰ ਅਸੀਂ ਇੱਥੇ ਮੈਂਸ਼ਨ ਕਰ ਦਿੱਤੇ ਨੇ। ਇਹ ਤੁਹਾਨੂੰ ਟੋਮੈਟੋ ਰੈੱਡ ਵਿੱਚ ਮਿਲੇਗਾ ਤੇ ਇਹਦੇ ਵਿੱਚ ਕਲਰ ਜਿਵੇਂ ਕਿ ਇਹ ਗ੍ਰੀਨ ਹੈ। ਕਲਰ ਮੈਂਸ਼ਨ ਕਰ ਦਿੱਤੇ ਨੇ ਤਾਂ ਕਿ ਕਲਰ ਨੂੰ ਕਲੈਰੀਫਿਕੇਸ਼ਨ ਨੂੰ ਲੈ ਕੇ ਕਿਸੇ ਦੇ ਵੀ ਮਨ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਡਾਊਟ ਨਾ ਰਹੇ। ਬਹੁਤ ਪਿਆਰੇ ਸੂਟ ਨੇ, ਪਿਆਰੇ ਰੰਗ ਨੇ। ਬਾਕੀ ਕੋਈ ਕੁਐਰੀ ਹੈ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.